ਚਵਰ ਛਤਰ ਤਖਤ ਦੇ ਮਾਲਕ,
ਚਵਰ ਤਖਤ ਦੇ ਮਾਲਕ,
ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ,
ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ,
ਵਾਲੇ ਕੁਲ ਆਲਮ ਸਰਬ ਸ਼ਕਤੀਮਾਨ, ਗਿਆਨ ਦੇ ਅਗੰਮੀ ਸਾਗਰ,
ਵਾਲੇ ਕੁਲ ਆਲਮ ਸਰਬ ਸ਼ਕਤੀਮਾਨ, ਗਿਆਨ ਦੇ ਅਗੰਮੀ ਸਾਗਰ,
ਰਹਿਮਤਾਂ ਦੇ ਖਜ਼ਾਨੇ, ਬਖਸ਼ਿਸ਼ਾਂ ਦੇ ਭੰਡਾਰ,
ਰਹਿਮਤਾਂ ਦੇ ਖਜ਼ਾਨੇ, ਬਖਸ਼ਿਸ਼ਾਂ ਦੇ ਭੰਡਾਰ,
ਖੰਡਾ ਬ੍ਰਹਮੰਡਾਂ ਦੇ ਮਾਲਕ,
ਖੰਡਾ ਬ੍ਰਹਮੰਡਾਂ ਦੇ ਮਾਲਕ,
ਚਵਰ ਛਤਰ ਤਖਤ ਦੇ ਮਾਲਕ,
ਚਵਰ ਛਤਰ ਤਖਤ ਦੇ ਮਾਲਕ,
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਨੇ, ਓਟਿਆਂ ਦੀ ਓਟ ਨੇ, ਆਸਰਿਆਂ ਦੇ ਆਸਰੇ,
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਨੇ, ਓਟਿਆਂ ਦੀ ਓਟ ਨੇ, ਆਸਰਿਆਂ ਦੇ ਆਸਰੇ,
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ
ਪਾਵਨ ਪਵਿੱਤਰ ਹਜ਼ੂਰੀ ਅੰਦਰ
ਪਾਵਨ ਪਵਿੱਤਰ ਹਜ਼ੂਰੀ ਅੰਦਰ
ਜੁੜ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨੋ,
ਜੁੜ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨੋ।
ਸਤਿਗੁਰ ਪਾਤਸ਼ਾਹ
ਸਤਿਗੁਰ ਪਾਤਸ਼ਾਹ
ਧੰਨ ਧੰਨ
ਧੰਨ ਧੰਨ
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ
ਜੁੜ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨੋ,
ਜੁੜ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨੋ,
ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ,
ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ,
ਜੋ ਅਸਾਂ ਸਭ ਨੂੰ ਅੰਮ੍ਰਿਤ ਵੇਲੇ ਦੀ ਸੰਗਤ ਕਰਨ ਦੇ ਸੁਭਾਗੇ ਸਮੇਂ ਪ੍ਰਾਪਤ ਕਰਵਾਏ ਨੇ।
ਜੋ ਅਸਾਂ ਸਭ ਨੂੰ ਅੰਮ੍ਰਿਤ ਵੇਲੇ ਦੀ ਸੰਗਤ ਕਰਨ ਦੇ ਸੁਭਾਗੇ ਸਮੇਂ ਪ੍ਰਾਪਤ ਕਰਵਾਏ ਨੇ।
ਆਪ ਸਭ ਸੰਗਤਾਂ ਨੇ ਬੜੇ ਹੀ ਪਿਆਰ ਦੇ ਨਾਲ ਅੰਮ੍ਰਿਤ ਵੇਲੇ ਤੋਂ
ਆਪ ਸਭ ਸੰਗਤਾਂ ਨੇ ਬੜੇ ਹੀ ਪਿਆਰ ਦੇ ਨਾਲ ਅੰਮ੍ਰਿਤ ਵੇਲੇ ਤੋਂ
ਪੰਜਾਂ ਬਾਣੀਆਂ ਦੇ ਜਾਪ
ਪੰਜਾਂ ਬਾਣੀਆਂ ਦੇ ਜਾਪ
ਅਤੇ ਅਰਦਾਸ ਤੋਂ ਉਪਰੰਤ ਸਤਿਗੁਰੂ ਜੀ ਪਾਸੋਂ ਅੱਜ ਦੇ ਹੁਕਮ ਸਰਵਣ ਕੀਤੇ ਹਨ।
ਅਤੇ ਅਰਦਾਸ ਤੋਂ ਉਪਰੰਤ ਸਤਿਗੁਰੂ ਜੀ ਪਾਸੋਂ ਅੱਜ ਦੇ ਹੁਕਮ ਸਰਵਣ ਕੀਤੇ ਹਨ।
ਸੋ ਅੱਜ ਦੇ ਹੁਕਮ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ
ਸੋ ਅੱਜ ਦੇ ਹੁਕਮ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ
ਆਓ ਆਪਣੀਆਂ ਮਨ ਬਿਰਤੀ ਨੂੰ ਇਕਾਗਰ ਕਰੀਏ
ਆਓ ਆਪਣੀਆਂ ਮਨ ਬਿਰਤੀ ਨੂੰ ਇਕਾਗਰ ਕਰੀਏ
ਅਤੇ ਸਤਿਗੁਰ ਪਾਤਸ਼ਾਹ ਜੀ ਵੱਲੋਂ
ਅਤੇ ਸਤਿਗੁਰ ਪਾਤਸ਼ਾਹ ਜੀ ਵੱਲੋਂ
ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ
ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ
ਅਤੇ ਰਸਨਾ ਨੂੰ ਕਰੀਏ ਪਵਿੱਤਰ।
ਅਤੇ ਰਸਨਾ ਨੂੰ ਕਰੀਏ ਪਵਿੱਤਰ।
ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਪਾਤਸ਼ਾਹ ਜੀ ਨੇ
ਸਤਿਗੁਰ ਪਾਤਸ਼ਾਹ ਜੀ ਨੇ
ਰਹਿਮਤ ਕੀਤੀ ਹੈ
ਰਹਿਮਤ ਕੀਤੀ ਹੈ
ਕਿ ਸਤਿਗੁਰੂ ਜੀ ਨੇ ਮਿਹਰਾਂ ਭਰਿਆ ਹੱਥ ਰੱਖ ਕੇ
ਕਿ ਸਤਿਗੁਰੂ ਜੀ ਨੇ ਮਿਹਰਾਂ ਭਰਿਆ ਹੱਥ ਰੱਖ ਕੇ
ਸਭ ਤੋਂ ਪਹਿਲਾਂ ਸਾਨੂੰ ਅੰਮ੍ਰਿਤ ਵੇਲੇ ਦੇ ਜੱਕ ਨੇ ਬਖਸ਼ੇ ਨੇ।
ਸਭ ਤੋਂ ਪਹਿਲਾਂ ਸਾਨੂੰ ਅੰਮ੍ਰਿਤ ਵੇਲੇ ਦੇ ਜਗ ਨੇ ਬਖਸ਼ੇ।
ਤੇ ਗੁਰਮੁਖੋ ਪਿਆਰਿਓ, ਅੰਮ੍ਰਿਤ ਵੇਲੇ ਸਤਿਗੁਰੂ ਜੀ ਪਾਸੋਂ ਆਪ ਜੀ ਨੇ ਜੋ ਹੁਕਮ ਸਰਵਣ ਕੀਤੇ ਨੇ,
ਗੁਰਮੁਖੋ ਪਿਆਰਿਓ, ਅੰਮ੍ਰਿਤ ਵੇਲੇ ਸਤਿਗੁਰੂ ਜੀ ਪਾਸੋਂ ਆਪ ਜੀ ਨੇ ਜੋ ਹੁਕਮ ਸਰਵਣ ਕੀਤੇ ਨੇ,
ਇਹ ਹੁਕਮ
ਇਹ ਹੁਕਮ
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਵੱਲੋਂ ਉਚਾਰਨ ਕੀਤਾ ਹੋਇਆ ਹੈ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਵੱਲੋਂ ਉਚਾਰਨ ਕੀਤਾ ਹੋਇਆ ਹੈ।
ਧਨਾਸਰੀ ਰਾਗ ਦੇ ਅੰਦਰ ਗਾਉਣ ਦਾ ਹੁਕਮ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਅੰਗ ਛੇ ਸੌ ਇਕਾਹਠ ਤੇ ਸ਼ੋਭਾਇਮਾਨ ਹੈ।
ਧਨਾਸਰੀ ਰਾਗ ਦੇ ਅੰਦਰ ਗਾਉਣ ਦਾ ਹੁਕਮ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਅੰਗ ਛੇ ਸੌ ਇਕਾਹਠ ਤੇ ਸ਼ੋਭਾਇਮਾਨ ਹੈ।
ਸਤਿਗੁਰ ਪਾਤਸ਼ਾਹ ਜੀ
ਸਤਿਗੁਰ ਪਾਤਸ਼ਾਹ ਜੀ
ਇਸ ਹੁਕਮ ਵਿੱਚ ਫਰਮਾਉਂਦੇ ਨੇ, ਉਪਦੇਸ਼ ਬਖਸ਼ਿਸ਼ ਕਰਦੇ ਨੇ, ਧਨਾਸਰੀ ਮਹੱਲਾ ਪਹਿਲਾ,
ਇਸ ਹੁਕਮ ਵਿੱਚ ਫਰਮਾਉਂਦੇ ਨੇ, ਉਪਦੇਸ਼ ਬਖਸ਼ਿਸ਼ ਕਰਦੇ ਨੇ, ਧਨਾਸਰੀ ਮਹੱਲਾ ਪਹਿਲਾ,
ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ।
ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ।
ਇਸ ਜਿੰਦ ਨੂੰ, ਇਸ ਮਨ ਨੂੰ
ਇਸ ਜਿੰਦ ਨੂੰ, ਇਸ ਮਨ ਨੂੰ
ਸਤਿਗੁਰੂ ਜੀ ਫਰਮਾਉਂਦੇ ਨੇ ਕਿ ਇਸ ਮਨ, ਇਹ ਜਿਹੜਾ ਮਨ ਹੈ ਨਾ, ਬੜਾ ਤਪਦਾ ਪਿਆ ਏ, ਬੜਾ ਤਪਦਾ ਪਿਆ ਏ।
ਸਤਿਗੁਰੂ ਜੀ ਫਰਮਾਉਂਦੇ ਨੇ ਕਿ ਇਸ ਮਨ, ਇਹ ਜਿਹੜਾ ਮਨ ਹੈ ਨਾ, ਬੜਾ ਤਪਦਾ ਪਿਆ ਏ, ਬੜਾ ਤਪਦਾ ਪਿਆ ਏ।
ਜੀਉ, ਜੀਉ ਤੋਂ ਭਾਵ ਹੈ ਮਨ, ਹਿਰਦਾ ਕਹਿ ਲਓ, ਮਨ ਕਹਿ ਲਓ, ਇਹ ਜਿੰਦੜੀ ਕਹਿ ਲਓ,
ਜੀਉ, ਜੀਉ ਤੋਂ ਭਾਵ ਹੈ ਮਨ, ਹਿਰਦਾ ਕਹਿ ਲਓ, ਮਨ ਕਹਿ ਲਓ, ਇਹ ਜਿੰਦੜੀ ਕਹਿ ਲਓ,
ਇਹ ਤਪਦਾ ਪਿਆ ਏ, ਦਿਨ ਰਾਤ ਤਪੀ ਜਾਂਦਾ ਏ, ਤਪੀ ਜਾਂਦਾ ਏ।
ਤਪਦਾ ਪਿਆ ਏ, ਦਿਨ ਰਾਤ ਤਪੀ ਜਾਂਦਾ ਏ, ਤਪੀ ਜਾਂਦਾ ਏ।
ਤੇ ਗੁਰਮੁਖੋ ਪਿਆਰਿਓ, ਤਪਦਾ ਕਿਹਦੇ ਵਿੱਚ ਪਿਆ ਏ?
ਗੁਰਮੁਖੋ ਪਿਆਰਿਓ, ਤਪਦਾ ਕਿਹਦੇ ਵਿੱਚ ਪਿਆ ਏ?
ਈਰਖਾ, ਦਵੈਸ, ਨਿੰਦਿਆ, ਚੁਗਲੀ ਦੇ ਵਿੱਚ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ, ਹਉਮੈ ਦੀ ਅੱਗ ਦੇ ਵਿੱਚ ਇਹ ਤਪਦਾ ਪਿਆ ਏ।
ਈਰਖਾ, ਦਵੈਸ, ਨਿੰਦਿਆ, ਚੁਗਲੀ ਦੇ ਵਿੱਚ, ਕਾਮ, ਕ੍ਰੋਧ, ਲੋਭ, ਹੰਕਾਰ ਹਉਮੈ ਦੀ ਅੱਗ ਦੇ ਵਿੱਚ ਇਹ ਤਪਦਾ ਪਿਆ ਏ।
ਕਹਿੰਦੇ ਜੀਉ ਤਪਤ ਹੈ ਬਾਰੋ ਬਾਰ, ਇਹ ਬਾਰ-ਬਾਰ ਤਪਦਾ ਏ, ਬਾਰ-ਬਾਰ ਖਪਦਾ ਏ, ਭਾਵ ਮੜ ਬਾਰ-ਬਾਰ ਦੁਖੀ ਹੁੰਦਾ ਏ ਮਨ।
ਕਹਿੰਦੇ ਜੀਉ ਤਪਤ ਹੈ ਬਾਰੋ ਬਾਰ, ਇਹ ਬਾਰ-ਬਾਰ ਤਪਦਾ ਏ, ਬਾਰ-ਬਾਰ ਖਪਦਾ ਏ, ਭਾਵ ਮੜ ਬਾਰ-ਬਾਰ ਦੁਖੀ ਹੁੰਦਾ ਏ ਮਨ।
ਕਹਿੰਦੇ ਨੇ ਕਿਉਂਕਿ ਤਪ ਤਪ ਖਪੇ ਬਹੁਤ ਬੇਕਾਰ।
ਕਹਿੰਦੇ ਨੇ ਕਿਉਂਕਿ ਤਪ ਤਪ ਖਪੇ ਬਹੁਤ ਬੇਕਾਰ।
ਕਹਿੰਦੇ ਦੁਖੀ ਹੋ ਹੋ ਕੇ ਨਾ ਇਹ ਵਿਕਾਰਾਂ ਦੇ ਵਿੱਚ ਖੁਆਰ ਹੁੰਦਾ ਜਾਂਦਾ ਏ, ਖੁਆਰ ਹੁੰਦਾ ਜਾਂਦਾ ਏ।
ਕਹਿੰਦੇ ਦੁਖੀ ਹੋ ਹੋ ਕੇ ਨਾ ਇਹ ਵਿਕਾਰਾਂ ਦੇ ਵਿੱਚ ਖੁਆਰ ਹੁੰਦਾ ਜਾਂਦਾ ਏ, ਖੁਆਰ ਹੁੰਦਾ ਜਾਂਦਾ ਏ।
ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ।
ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ।
ਤੇ ਗੁਰਮੁਖੋ ਪਿਆਰਿਓ, ਇਹ ਤਪਦਾ ਕਿਉਂ ਪਿਆ ਏ?
ਗੁਰਮੁਖੋ ਪਿਆਰਿਓ, ਇਹ ਤਪਦਾ ਕਿਉਂ ਪਿਆ ਏ?
ਇਹ ਬਾਰ-ਬਾਰ ਤਪਦਾ ਕਿਉਂ ਏ?
ਇਹ ਬਾਰ-ਬਾਰ ਤਪਦਾ ਕਿਉਂ ਏ?
ਤਾਂ ਬਾਰ-ਬਾਰ ਦੁਖੀ ਕਿਉਂ ਹੁੰਦਾ ਏ?
ਤਾਂ ਬਾਰ-ਬਾਰ ਦੁਖੀ ਕਿਉਂ ਹੁੰਦਾ ਏ?
ਕਿ ਤਪ ਤਪ ਖਪੇ ਬਹੁਤ ਬੇਕਾਰ ਏ।
ਕਹਿੰਦੇ ਤਪ ਤਪ ਖਪੇ ਬਹੁਤ ਬੇਕਾਰ।
ਅਗਲੀ ਪੰਕਤੀ ਵਿੱਚ ਸਤਿਗੁਰੂ ਨੇ ਫਰਮਾ ਦਿੱਤਾ ਕਿ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ।
ਅਗਲੀ ਪੰਕਤੀ ਵਿੱਚ ਸਤਿਗੁਰੂ ਨੇ ਫਰਮਾ ਦਿੱਤਾ ਕਿ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਲਾਏ।
ਕਹਿੰਦੇ ਜਿਹੜੇ ਮਨ ਦੇ ਵਿੱਚੋਂ, ਜਿਹੜੇ ਹਿਰਦੇ ਦੇ ਵਿੱਚੋਂ ਇਹ ਬਾਣੀ ਵਿਸਰ ਗਈ,
ਜਿਹੜੇ ਮਨ ਦੇ ਵਿੱਚੋਂ, ਜਿਹੜੇ ਹਿਰਦੇ ਦੇ ਵਿੱਚੋਂ ਇਹ ਬਾਣੀ ਵਿਸਰ ਗਈ,
ਜਿਹਦੇ ਹਿਰਦੇ ਦੇ ਵਿੱਚੋਂ ਬਾਣੀ ਵਿਸਰ ਗਈ, ਕਹਿੰਦੇ ਨੇ ਇਤਨਾ ਇਸ ਤਰ੍ਹਾਂ ਤੜਫਾਉ ਤੜਫਦਾ ਏ, ਇਸ ਤਰ੍ਹਾਂ ਕੁਰਲਾਉਂਦਾ ਏ, ਜਿਸ ਤਰ੍ਹਾਂ ਇੱਕ ਕੋਹੜੀ ਦਾ ਰੋਗੀ, ਜਿਸ ਨੂੰ ਕੋਹੜ ਪਿਆ ਹੋਵੇ ਤਾਂ ਉਸ ਨੂੰ ਇਤਨਾ ਦੁੱਖ ਪਹੁੰਚਦਾ ਏ ਜਿਤਨਾ ਦੁੱਖ
ਜਿਹਦੇ ਹਿਰਦੇ ਦੇ ਵਿੱਚੋਂ ਬਾਣੀ ਵਿਸਰ ਗਈ, ਕਹਿੰਦੇ ਨੇ ਇਤਨਾ ਇਸ ਤਰ੍ਹਾਂ ਤੜਫਾਉਂ ਤੜਫਦਾ ਏ, ਇਸ ਤਰ੍ਹਾਂ ਕੁਰਲਾਉਂਦਾ ਏ, ਜਿਸ ਤਰ੍ਹਾਂ ਇੱਕ ਕੋਹੜੀ ਦਾ ਰੋਗੀ ਜਿਸ ਨੂੰ ਕੋਹੜ ਪਿਆ ਹੋਵੇ ਤਾਂ ਉਸ ਨੂੰ ਇਤਨਾ ਦੁੱਖ ਪਹੁੰਚਦਾ ਏ ਜਿਤਨਾ ਦੁੱਖ
ਜਿਹੜਾ ਬਾਣੀ ਤੋਂ ਟੁੱਟਿਆ ਹੋਇਆ, ਬਾਣੀ ਤੋਂ ਵਿਸਰਿਆ ਹੋਇਆ ਮਨੁੱਖ।
ਜਿਹੜਾ ਬਾਣੀ ਤੋਂ ਟੁੱਟਿਆ ਹੋਇਆ, ਬਾਣੀ ਤੋਂ ਵਿਸਰਿਆ ਹੋਇਆ ਮਨੁੱਖ।
ਤੇ ਗੁਰਮੁਖ ਪਿਆਰੇ, ਜੀਉ ਤਪਤ ਹੈ ਬਾਰੋ ਬਾਰ।
ਤੇ ਗੁਰਮੁਖ ਪਿਆਰੇ, ਜੀਉ ਤਪਤ ਹੈ ਬਾਰੋ ਬਾਰ।
ਤੇ ਤਪਦਾ ਕਿਉਂ ਹੈ?
ਤਪਦਾ ਕਿਉਂ ਏ?
ਵਿਕਾਰਾਂ ਦੇ ਵਿੱਚ।
ਵਿਕਾਰਾਂ ਦੇ ਵਿੱਚ।
ਤਪ ਤਪ ਖਪੇ ਬਹੁਤ ਬੇਕਾਰ, ਤੇ ਤਪ ਤਪ ਕੇ ਵਿਕਾਰਾਂ ਦੇ ਵਿੱਚ ਖੁਆਰ ਹੁੰਦਾ ਹੈ।
ਤਪ ਤਪ ਖਪੇ ਬਹੁਤ ਬੇਕਾਰ, ਤਪ ਤਪ ਕੇ ਵਿਕਾਰਾਂ ਦੇ ਵਿੱਚ ਖੁਆਰ ਹੁੰਦਾ ਹੈ।
ਤੇ ਸਤਿਗੁਰੂ ਜੀ ਬਾਣੀ ਵਿੱਚ ਵੀ ਫਰਮਾਉਂਦੇ ਨੇ, ਬਾਣੀ ਵਿੱਚ ਵੀ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ,
ਤੇ ਸਤਿਗੁਰੂ ਜੀ ਬਾਣੀ ਵਿੱਚ ਵੀ ਫਰਮਾਉਂਦੇ ਨੇ, ਬਾਣੀ ਵਿੱਚ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ,
ਇਹ ਜਿਹੜਾ ਹਿਰਦਾ ਹੈ ਨਾ, ਇਹ ਮਨ,
ਇਹ ਜਿਹੜਾ ਹਿਰਦਾ ਹੈ ਨਾ, ਇਹ ਮਨ,
ਇਹ ਤਪਦਾ ਕਿਉਂ ਹੈ, ਦੁਖੀ ਕਿਉਂ ਹੁੰਦਾ ਹੈ?
ਇਹ ਤਪਦਾ ਕਿਉਂ ਹੈ, ਦੁਖੀ ਕਿਉਂ ਹੁੰਦਾ ਹੈ?
ਕਿਉਂਕਿ ਜਦੋਂ ਅਸੀਂ ਕਿਸੇ ਦੇ ਸੁੱਖ ਵੇਖਦੇ ਹਾਂ ਨਾ,
ਕਿਉਂਕਿ ਜਦੋਂ ਅਸੀਂ ਕਿਸੇ ਦੇ ਸੁੱਖ ਵੇਖਦੇ ਹਾਂ ਨਾ,
ਸੁੱਖ ਵੇਖਦੇ ਹਾਂ ਕਿ ਉਹਦੇ ਕੋਲ ਇਤਨਾ ਧਨ ਦੌਲਤ ਹੈ, ਰੁਪਇਆ ਪੈਸਾ ਹੈ,
ਸੁੱਖ ਵੇਖਦੇ ਹਾਂ ਕਿ ਉਹਦੇ ਕੋਲ ਇਤਨਾ ਧਨ ਦੌਲਤ ਹੈ, ਰੁਪਇਆ ਪੈਸਾ ਏ,
ਉਸਨੇ ਵੱਡੀ ਗੱਡੀ ਲੈ ਲਈ, ਉਹਦਾ ਉਸਦਾ ਘਰ ਬੜਾ ਵੱਡਾ ਏ।
ਉਸਨੇ ਵੱਡੀ ਗੱਡੀ ਲੈ ਲਈ, ਉਹਦਾ ਉਸਦਾ ਘਰ ਬੜਾ ਵੱਡਾ ਏ।
ਤੇ ਗੁਰਮੁਖ ਪਿਆਰੇ, ਇਹ ਦੁੱਖ ਹੈ।
ਗੁਰਮੁਖ ਪਿਆਰੇ, ਇਹ ਦੁੱਖ ਹੈ।
ਇਹ ਦੁੱਖ ਸਹੇੜ ਕੇ ਨਾ ਮਨੁੱਖ ਦਿਨ ਰਾਤ ਤਪੀ ਜਾ ਰਿਹਾ ਹੈ।
ਇਹ ਦੁੱਖ ਸਹੇੜ ਕੇ ਨਾ ਮਨੁੱਖ ਦਿਨ ਰਾਤ ਤਪੀ ਜਾ ਰਿਹਾ ਹੈ।
ਤਪ ਤਪ ਖਪੇ ਬਹੁਤ ਬੇਕਾਰ।
ਤਪ ਤਪ ਖਪੇ ਬਹੁਤ ਬੇਕਾਰ।
ਇਹ ਬੇਕਾਰ ਹੀ ਤਪੀ ਜਾ ਰਿਹਾ ਹੈ, ਖਪੀ ਜਾ ਰਿਹਾ, ਤਪੀ ਜਾ ਰਿਹਾ ਹੈ, ਕਿਉਂਕਿ ਇਸਨੇ ਇਹ ਕਿਉਂਕਿ ਬਾਣੀ ਤੋਂ ਦੂਰ ਹੈ।
ਇਹ ਬੇਕਾਰ ਤਪੀ ਜਾ ਰਿਹਾ ਹੈ, ਤਪੀ ਜਾ ਰਿਹਾ, ਤਪੀ ਜਾ ਰਿਹਾ ਹੈ, ਕਿਉਂਕਿ ਇਸਨੇ ਇਹ ਕਿਉਂਕਿ ਬਾਣੀ ਤੋਂ ਦੂਰ ਹੈ, ਕਿਉਂਕਿ ਜੈ ਤਨ ਬਾਣੀ ਵਿਸਰ ਜਾਏ।
ਕਿਉਂਕਿ ਜੈਤਨ ਬਾਣੀ ਵਿਸਰ ਜਾਏ। ਜਦੋਂ ਬਾਣੀ ਤੋਂ ਵਿਸਰਿਆ ਹੋਇਆ ਹੈ, ਇਸ ਨੇ ਪੜ੍ਹਿਆ ਨਹੀਂ ਕਿ ਪਰ ਕਾ ਬੁਰਾ ਨ ਰਾਖੋ ਚੀਤ, ਤਿਨ ਕੋ ਦੁੱਖ ਨਹੀਂ ਭਾਈ ਮੀਤ।
ਜਦੋਂ ਬਾਣੀ ਤੋਂ ਵਿਸਰਿਆ ਹੋਇਆ ਏ, ਇਸ ਨੇ ਪੜ੍ਹਿਆ ਨਹੀਂ ਕਿ ਪਰ ਕਾ ਬੁਰਾ ਨ ਰਾਖੋ ਚੀਤ, ਤਿਨ ਕੋ ਦੁੱਖ ਨਹੀਂ ਭਾਈ ਮੀਤ।
ਤੈਨੂੰ ਇਹ ਗੱਲ ਸਮਝ ਆ ਜਾਣੀ ਚਾਹੀਦੀ ਸੀ, ਜੇਕਰ ਤੂੰ ਬਾਣੀ ਨਾਲ ਜੁੜਿਆ ਹੁੰਦਾ ਤਾਂ ਤੈਨੂੰ ਗੱਲ ਸਮਝ ਆ ਜਾਣੀ ਸੀ ਕਿ ਕਿਸੇ ਦਾ ਬੁਰਾ ਤੱਕਣ ਦੇ ਨਾਲ ਨਾ
ਤੈਨੂੰ ਇਹ ਗੱਲ ਸਮਝ ਆ ਜਾਣੀ ਚਾਹੀਦੀ ਸੀ, ਜੇਕਰ ਤੂੰ ਬਾਣੀ ਨਾਲ ਜੁੜਿਆ ਹੁੰਦਾ ਤੈਨੂੰ ਗੱਲ ਸਮਝ ਆ ਜਾਣੀ ਸੀ ਕਿ ਕਿਸੇ ਦਾ ਬੁਰਾ ਤੱਕਣ ਦੇ ਨਾਲ ਨਾ
ਬੁਰਾ ਤੱਕਣ ਦੇ ਨਾਲ ਕਹਿੰਦੇ ਤਿਨ ਕੋ ਦੁੱਖ ਨਹੀਂ ਭਾਈ ਮੀਰ।
ਬੁਰਾ ਤੱਕਣ ਦੇ ਨਾਲ ਤਿਨ ਕੋ ਦੁੱਖ ਨਹੀਂ ਭਾਈ ਮੀਰ।
ਜੇਕਰ ਤੂੰ ਕਿਸੇ ਦਾ ਸੁੱਖ ਤੱਕਦਾ ਹੈ, ਜੇਕਰ ਦੁੱਖ ਤੱਕਦਾ ਹੈ ਤਾਂ ਤਾਂ ਵੀ ਤੈਨੂੰ ਫਲ ਮਿਲੇਗਾ, ਜੇਕਰ ਸੁੱਖ ਤੱਕਦਾ ਤਾਂ ਵੀ ਤੈਨੂੰ ਫਲ ਮਿਲੇਗਾ।
ਜੇਕਰ ਤੂੰ ਕਿਸੇ ਦਾ ਸੁੱਖ ਤੱਕਦਾ ਹੈ, ਜੇਕਰ ਦੁੱਖ ਤੱਕਦਾ ਹੈ ਤਾਂ ਵੀ ਤੈਨੂੰ ਫਲ ਮਿਲੇਗਾ, ਜੇਕਰ ਸੁੱਖ ਤੱਕਦਾ ਤਾਂ ਵੀ ਤੈਨੂੰ ਫਲ ਮਿਲੇਗਾ।
ਤੇ ਤੂੰ ਪਰ ਤੂੰ ਕੀ ਕੀਤਾ ਕਿ ਹਮੇਸ਼ਾ ਹੀ ਦੂਸਰੇ ਦਾ ਬੁਰਾ ਹੀ ਤੱਕਿਆ ਹੈ।
ਤੇ ਤੂੰ ਪਰ ਤੂੰ ਕੀ ਕੀਤਾ ਕਿ ਹਮੇਸ਼ਾ ਹੀ ਦੂਸਰੇ ਦਾ ਬੁਰਾ ਹੀ ਤੱਕਿਆ ਹੈ।
ਪਰ ਕਾ ਬੁਰਾ ਨਾ ਰਾਖੋ ਚੀਤ, ਇਸ ਚਿੱਤ ਦੇ ਵਿੱਚ ਕਿਸੇ ਦਾ ਬੁਰਾ ਨਾ ਰੱਖ।
ਪਰ ਕਾ ਬੁਰਾ ਨਾ ਰਾਖੋ ਚੀਤ, ਇਸ ਚਿੱਤ ਦੇ ਵਿੱਚ ਕਿਸੇ ਦਾ ਬੁਰਾ ਨਾ ਰੱਖ।
ਤਿਨ ਕੋ ਦੁੱਖ ਨਹੀਂ ਭਾਈ ਮੀਤ।
ਤਿਨ ਕੋ ਦੁੱਖ ਨਹੀਂ ਭਾਈ ਮੀਤ।
ਦੁੱਖਾਂ ਦਾ ਕਾਰਨ ਤਾਂ ਸਿਰਫ ਇਹ ਹੀ ਏ ਕਿ ਜਦੋਂ ਆਪਾਂ ਕਿਸੇ ਨੂੰ ਕਿਸੇ ਦੇ ਸੁੱਖ ਤੱਕਦੇ ਹਾਂ ਤੇ ਸੁੱਖ ਤੱਕ ਕੇ ਉਹਦਾ ਬੁਰਾ ਤੱਕਦੇ ਹਾਂ।
ਦੁੱਖਾਂ ਦਾ ਕਾਰਨ ਤਾਂ ਸਿਰਫ ਇਹ ਹੀ ਏ, ਜਦੋਂ ਆਪਾਂ ਕਿਸੇ ਨੂੰ ਕਿਸੇ ਦੇ ਸੁੱਖ ਤੱਕਦੇ ਹਾਂ ਤੇ ਸੁੱਖ ਤੱਕ ਕੇ ਉਹਦਾ ਬੁਰਾ ਤੱਕਦੇ ਹਾਂ।
ਤੇ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਸਤ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ।
ਫਰਮਾਉਂਦੇ ਨੇ ਕਿ ਸਤ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ।
ਦਿਨ ਰਾਤ ਖਪੀ ਜਾ ਰਿਹਾ ਹੈ, ਤਪੀ ਜਾ ਰਿਹਾ ਹੈ ਤੂੰ।
ਦਿਨ ਰਾਤ ਖਪੀ ਜਾ ਰਿਹਾ ਹੈ, ਤਪੀ ਜਾ ਰਿਹਾ ਹੈ ਤੂੰ।
ਕਿਸੇ ਨੂੰ ਤੱਕ ਤੱਕ ਕੇ।
ਕਿਸੇ ਨੂੰ ਤੱਕ ਤੱਕ ਕੇ।
ਤੇ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਜੈ ਤਨ ਬਾਣੀ ਵਿਸਰ ਜਾਏ, ਜਦੋਂ ਬਾਣੀ ਤੋਂ ਵਿਸਰਦਾ ਹੈ ਨਾ ਬੰਦਾ, ਉਦੋਂ ਅਵਸਥਾ ਇਹਦੀ ਇਹ ਬਣਦੀ।
ਸਤਿਗੁਰੂ ਜੀ ਫਰਮਾਉਂਦੇ ਨੇ ਕਿ ਜੈ ਤਨ ਬਾਣੀ ਵਿਸਰ ਜਾਏ, ਜਦੋਂ ਬਾਣੀ ਤੋਂ ਵਿਸਰਦਾ ਹੈ ਨਾ ਬੰਦਾ, ਉਦੋਂ ਅਵਸਥਾ ਇਹਦੀ ਇਹ ਬਣਦੀ।
ਜਿਉ ਪੱਕਾ ਰੋਗੀ ਵਿਲ ਲਾਏ, ਜਿਸ ਤਰ੍ਹਾਂ ਰੋਗੀ ਕੋਹੜ ਪਿਆ ਹੋਵੇ, ਰੋਗੀ ਜਿਸ ਨੂੰ ਕੋਹੜੀ ਕਿਹਾ ਜਾਂਦਾ ਏ, ਤਾਂ ਉਹ ਕੁਰਲਾਉਂਦਾ ਏ ਦੁੱਖ ਦੇ ਵਿੱਚ, ਦਰਦ ਦੇ ਨਾਲ ਕੁਰਲਾਉਂਦਾ ਏ।
ਜਿਉ ਪੱਕਾ ਰੋਗੀ ਲਾਏ, ਜਿਸ ਤਰ੍ਹਾਂ ਰੋਗੀ ਕੋਹੜ ਪਿਆ ਹੋਵੇ, ਰੋਗੀ ਜਿਸ ਨੂੰ ਕੋਹੜੀ ਕਿਹਾ ਜਾਂਦਾ ਏ, ਤਾਂ ਉਹ ਕੁਰਲਾਉਂਦਾ ਏ ਦੁੱਖ ਦੇ ਵਿੱਚ, ਦਰਦ ਦੇ ਨਾਲ ਕੁਰਲਾਉਂਦਾ ਏ।
ਤੇ ਮਨੁੱਖ ਤੇਰੀ ਅਵਸਥਾ ਵੀ ਐਸੀ ਏ।
ਤੇ ਮਨੁੱਖ ਤੇਰੀ ਅਵਸਥਾ ਵੀ ਐਸੀ ਏ।
ਤੇ ਕਹਿੰਦੇ ਨੇ ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੇ ਸਭ ਸੋਏ।
ਕਹਿੰਦੇ ਨੇ ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੇ ਸਭ ਸੋਈ।
ਕਹਿੰਦੇ ਨੇ ਕਿ ਹੇ ਮਨੁੱਖ,
ਕਹਿੰਦੇ ਨੇ ਕਿ ਹੇ ਮਨੁੱਖ,
ਤੂੰ ਰੱਬ ਨੂੰ ਉਲਾਂਭੇ ਦਿੰਦਾ ਹੈ, ਪਰਮਾਤਮਾ ਨੂੰ ਉਲਾਂਭੇ ਵੀ ਦਿੰਦਾ ਹੈ,
ਤੂੰ ਰੱਬ ਨੂੰ ਉਲਾਂਭੇ ਦਿੰਦਾ ਹੈ, ਪਰਮਾਤਮਾ ਨੂੰ ਉਲਾਂਭੇ ਵੀ ਦਿੰਦਾ ਹੈ,
ਤੇ ਪਰ ਤੂੰ ਇਹ ਗੱਲ ਨਹੀਂ ਜਾਣਦਾ ਕਿ ਵਿਣ ਬੋਲੇ ਜਾਣੇ ਸਭ ਸੋਏ।
ਪਰ ਤੂੰ ਇਹ ਗੱਲ ਨਹੀਂ ਜਾਣਦਾ ਕਿ ਬਿਨ ਬੋਲੇ ਜਾਣੇ ਸਭ ਸੋਏ।
ਉਹ ਵਿਣ ਬੋਲਿਆਂ ਸਭ ਕੁਛ ਜਾਣਦਾ ਏ, ਵਿਣ ਬੋਲਣ ਤੋਂ ਹੀ ਸਭ ਕੁਝ ਜਾਣਦਾ ਏ
ਬਿਨ ਬੋਲਿਆ ਸਭ ਕੁਝ ਜਾਣਦਾ ਏ, ਬਿਨ ਬੋਲਣ ਤੋਂ ਹੀ ਸਭ ਕੁਝ ਜਾਣਦਾ ਏ
ਕਿ ਤੂੰ ਕੀ ਕੀ ਕਰਦਾ ਹੈ, ਤੇਰੇ ਕੀਤੇ ਹੋਏ ਤੈਨੂੰ ਫਲ ਮਿਲ ਜਾਂਦੇ ਨੇ,
ਕਿ ਤੂੰ ਕੀ ਕੀ ਕਰਦਾ ਹੈ, ਤੇਰੇ ਕੀਤੇ ਹੋਏ ਤੈਨੂੰ ਫਲ ਮਿਲ ਜਾਂਦੇ ਨੇ,
ਤੇਰੇ ਕੀਤੇ ਹੋਏ ਦਾ ਫਲ ਤੈਨੂੰ ਮਿਲ ਜਾਂਦਾ ਏ।
ਤੇਰੇ ਕੀਤੇ ਹੋਏ ਦਾ ਫਲ ਤੈਨੂੰ ਮਿਲ ਜਾਂਦਾ ਏ।
ਤੂੰ ਕਰਦਾ ਕੀ ਏ
ਤੂੰ ਕਰਦਾ ਕੀ ਏ
ਕਿ ਪਰ ਕਾ ਬੁਰਾ ਨਾ ਰਾਖੋ ਚੀਤ।
ਕਿ ਪਰ ਕਾ ਬੁਰਾ ਨਾ ਰੱਖੋ ਚੀਤ।
ਪਰ ਦੇ ਕਿਸੇ ਦਾ ਤੂੰ ਦੁੱਖ, ਕਿਸੇ ਦਾ ਸੁੱਖ ਤੱਕ ਤੱਕ ਕੇ ਨਾ ਤੂੰ ਦੁਖੀ ਹੁੰਦਾ ਏ,
ਪਰ ਦੇ ਕਿਸੇ ਦਾ ਦੁੱਖ, ਕਿਸੇ ਦਾ ਸੁੱਖ ਤੱਕ ਤੱਕ ਕੇ ਨਾ ਤੂੰ ਦੁਖੀ ਹੁੰਦਾ ਏ,
ਕਿਸੇ ਦਾ ਸੁੱਖ ਤੱਕ ਕੇ ਤੂੰ ਦੁਖੀ ਹੁੰਦਾ ਏ।
ਕਿਸੇ ਦਾ ਸੁੱਖ ਤੱਕ ਕੇ ਤੂੰ ਦੁਖੀ ਹੁੰਦਾ ਏ।
ਤਾਂ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਤੂੰ ਸਤਿਗੁਰ ਦੇ ਆਣ ਕੋ ਕੋਲ ਆਣ ਕੇ ਅਨੇਕਾਂ ਅਰਦਾਸਾਂ ਬੇਨਤੀ ਕਰੀ ਚੱਲ, ਨੱਕ ਰਗੜੀ ਚੱਲ, ਪਰ ਉਹ ਵਿਣ ਬੋਲਿਆ ਸਭ ਕੁਝ ਜਾਣਦਾ, ਕਿਸੇ ਅੱਗੇ ਕੀਤੀ ਅਰਦਾਸ ਕਿ ਤੂੰ ਕੀ ਕੀ ਕਰਦਾ ਆਉਣਿਆ ਏ।
ਤਾਂ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਤੂੰ ਸਤਿਗੁਰ ਦੇ ਆਣ ਕੋਲ ਆਣ ਕੇ ਅਨੇਕ ਅਰਦਾਸਾਂ ਬੇਨਤੀ ਕਰੀ ਚੱਲ, ਨੱਕ ਰਗੜੀ ਚੱਲ, ਪਰ ਉਹ ਬਿਨ ਬੋਲਿਆ ਸਭ ਕੁਝ ਜਾਣਦਾ, ਕਿਸੇ ਅੱਗੇ ਕੀਤੀ ਅਰਦਾਸ ਕਿ ਤੂੰ ਕੀ ਕੀ ਕਰਦਾ ਆਉਣਿਆ ਏ।
ਤੇ ਸਤਿਗੁਰੂ ਜੀ ਅਗਲੀ ਪੰਕਤੀ ਵਿੱਚ ਫਰਮਾਉਂਦੇ ਨੇ ਕਿ ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ।
ਸਤਿਗੁਰੂ ਜੀ ਅਗਲੀ ਪੰਕਤੀ ਵਿੱਚ ਫਰਮਾਉਂਦੇ ਨੇ ਕਿ ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ।
ਕਿ ਜਿਨੇ ਇਹ ਅੱਖਾਂ ਦਿੱਤੀਆਂ, ਨੱਕ ਦਿੱਤਾ, ਤੈਨੂੰ ਅੱਖਾਂ ਦਿੱਤੀਆਂ ਰੱਬ ਨਾਮ ਸਿਮਰਨ ਪੜ੍ਹਨ ਦੇ ਲਈ, ਬਾਣੀ ਪੜ੍ਹਨ ਦੇ ਲਈ, ਇਹ ਨੱਕ ਦਿੱਤਾ, ਤੈਨੂੰ ਜਿਹਵਾ ਦਿੱਤੀ,
ਜਿਨੇ ਇਹ ਅੱਖਾਂ ਦਿੱਤੀਆਂ, ਨੱਕ ਦਿੱਤਾ, ਤੈਨੂੰ ਅੱਖਾਂ ਦਿੱਤੀਆਂ ਰੱਬ ਨਾਮ ਸਿਮਰਨ ਪੜ੍ਹਨ ਦੇ ਲਈ, ਬਾਣੀ ਪੜ੍ਹਨ ਦੇ ਲਈ, ਇਹ ਨੱਕ ਦਿੱਤਾ, ਜਿਹਵਾ ਦਿੱਤੀ,
ਕਿ ਤੂੰ ਇਸ ਜਿਹਵਾ ਦੇ ਨਾਲ ਉਸ ਰੱਬ ਦਾ, ਉਸ ਪਰਮਾਤਮਾ ਵਾਹਿਗੁਰੂ ਦਾ ਨਾਮ ਜਪਣਾ ਹੈ।
ਤੂੰ ਇਸ ਜਿਹਵਾ ਦੇ ਨਾਲ ਉਸ ਰੱਬ ਦਾ, ਉਸ ਪਰਮਾਤਮਾ ਵਾਹਿਗੁਰੂ ਦਾ ਨਾਮ ਜਪਣਾ ਹੈ।
ਪਰ ਤੂੰ ਕੀ ਕੀਤਾ?
ਪਰ ਤੂੰ ਕੀ ਕੀਤਾ?
ਜਿਨ ਜਿਹਵਾ ਦਿੱਤੀ ਬੋਲੇ ਤਾਤ, ਇਸ ਜਿਹਵਾ ਦੇ ਨਾਲ ਤੂੰ ਕੀ ਕੀਤਾ ਕਿ ਤਾਤ ਬੋਲੀ ਗਿਆ।
ਜਿਨ ਜਿਹਵਾ ਦਿੱਤੀ ਬੋਲੇ ਤਾਤ, ਇਸ ਜਿਹਵਾ ਦੇ ਨਾਲ ਤੂੰ ਕੀ ਕੀਤਾ ਕਿ ਤਾਤ ਬੋਲੀ ਗਿਆ।
ਤੂੰ ਇਸ ਜਿਹਵਾ ਦੇ ਨਾਲ
ਤੂੰ ਇਸ ਜਿਹਵਾ ਦੇ ਨਾਲ
ਹੋਰ ਕੁਝ ਨਹੀਂ ਤਾਂ ਵਿਅਰਥ ਸ਼ਬਦ ਬੋਲ ਬੋਲ ਕੇ ਨਾ ਤੂੰ ਇਸ ਜਿਹਵਾ ਨੂੰ ਵਿਅਰਥ ਗਵਾ ਦਿੱਤਾ।
ਹੋਰ ਕੁਝ ਨਹੀਂ ਤਾਂ ਵਿਅਰਥ ਸ਼ਬਦ ਬੋਲ ਬੋਲ ਕੇ ਨਾ ਤੂੰ ਇਸ ਜਿਹਵਾ ਨੂੰ ਵਿਅਰਥ ਗਵਾ ਦਿੱਤਾ।
ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ।
ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ।
ਜਿਸ ਨੇ ਸਾਡੇ ਸਰੀਰ ਵਿੱਚ ਜਿਨ ਮਨ ਰਾਖਿਆ ਅਗਨੀ ਪਾਏ,
ਜਿਸ ਨੇ ਸਾਡੇ ਸਰੀਰ ਵਿੱਚ ਜਿਨ ਮਨ ਰਾਖਿਆ ਅਗਨੀ ਪਾਏ,
ਜਿਸ ਨੇ ਸਰੀਰ ਦੇ ਵਿੱਚ
ਜਿਸ ਨੇ ਸਰੀਰ ਦੇ ਵਿੱਚ
ਜਿਸ ਤਰ੍ਹਾਂ ਬੰਦੇ ਨੂੰ ਗਰਭ ਦੀ ਅੱਗ ਵਿੱਚ ਪਾ ਕੇ ਬਚਾਉਂਦਾ ਹੈ ਨਾ ਰੱਬ ਪਰਮਾਤਮਾ, ਪਰਮਾਤਮਾ ਵਾਹਿਗੁਰੂ, ਜਿਨ ਮਨ ਰਾਖਿਆ ਅਗਨੀ ਪਾਏ ਵਾਜੇ ਪਵਨ ਆਖੇ ਸਭ ਜਾਏ।
ਜਿਸ ਤਰ੍ਹਾਂ ਬੰਦੇ ਨੂੰ ਗਰਭ ਦੀ ਅੱਗ ਵਿੱਚ ਪਾ ਕੇ ਬਚਾਉਂਦਾ ਹੈ ਨਾ ਰੱਬ ਪਰਮਾਤਮਾ ਪਰਮਾਤਮਾ ਵਾਹਿਗੁਰੂ, ਜਿਨ ਮਨ ਰਾਖਿਆ ਅਗਨੀ ਪਾਏ ਵਾਜੇ ਪਵਨ ਆਖੇ ਸਭ ਜਾਏ।
ਇਹ ਸਵਾਸਾਂ ਦਾ ਫਿਰ ਵਾਜਾ ਵੱਜਦਾ ਹੈ।
ਇਹ ਸਵਾਸਾਂ ਦਾ ਫਿਰ ਵਾਜਾ ਵੱਜਦਾ ਹੈ।
ਜਿਹਨੇ ਗਰਭ ਦੇ ਵਿੱਚ ਰੱਖਿਆ ਤੇ ਗਰਭ ਵਿੱਚ ਰੱਖ ਕੇ ਤੇਰੀ ਰੱਖਿਆ ਕੀਤੀ ਨਾ ਜਦੋਂ, ਫਿਰ ਇਸ ਤੇਰੀ ਫਿਰ ਸਵਾਸਾਂ ਰਾਹੀਂ ਤੈਨੂੰ ਸਵਾਸ ਬਖਸ਼ ਕੇ ਤੈਨੂੰ ਫਿਰ ਇਹ ਰੱਖਿਆ ਵੀ ਤੇਰੇ ਅੰਦਰ।
ਜਿਹਨੇ ਗਰਭ ਦੇ ਵਿੱਚ ਰੱਖਿਆ ਤੇ ਗਰਭ ਵਿੱਚ ਰੱਖ ਕੇ ਤੇਰੀ ਰੱਖਿਆ ਕੀਤੀ ਨਾ ਜਦੋਂ, ਫਿਰ ਇਸ ਤੇਰੀ ਫਿਰ ਸਵਾਸਾਂ ਰਾਹੀਂ ਤੈਨੂੰ ਸਵਾਸ ਬਖਸ਼ ਕੇ ਤੈਨੂੰ ਫਿਰ ਇਹ ਰੱਖਿਆ ਵੀ ਤੇਰੇ ਅੰਦਰ।
ਗੁਰਮੁਖੋ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪਵਨ ਨੌ ਦੁਆਰੇ ਪ੍ਰਗਟ।
ਗੁਰਮੁਖੋ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪਵਨ ਦੁਆਰੇ ਪ੍ਰਗਟ।
ਤੇ ਗੁਰਮੁਖ ਪਿਆਰੇ ਨੌਵੇਂ ਤੀਸਰੇ ਪਾਤਸ਼ਾਹ ਵੀ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਕਿ ਅੱਜ ਆਹ ਸਰੀਰ ਹੈ ਨਾ ਜਿਹੜਾ, ਇਹ ਜਰੀ ਸਰੀਰ, ਇਹ ਸਰੀਰ ਦੇ ਵਿੱਚ ਵਾਜੇ ਵੱਜਦੇ ਪਏ ਨੇ ਦੋ।
ਗੁਰਮੁਖ ਪਿਆਰੇ ਨੌਵੇਂ ਤੀਸਰੇ ਪਾਤਸ਼ਾਹ ਵੀ ਸਤਿਗੁਰੂ ਫਰਮਾਉਂਦੇ ਨੇ ਕਿ ਆਜ ਆਹ ਸਰੀਰ ਹੈ ਜਿਹੜਾ, ਇਹ ਸਰੀਰ, ਇਹ ਸਰੀਰ ਦੇ ਵਿੱਚ ਵਾਜੇ ਵੱਜਦੇ ਪਏ ਨੇ ਦੋ।
ਜਿਹੜੀ ਆਪਾਂ ਹਵਾ ਛੱਡਦੇ ਹਾਂ, ਹਵਾ ਆਉਂਦੀ ਏ ਤੇ ਹਵਾ ਛੱਡਦੇ ਹਾਂ ਤਾਂ ਅਸੀਂ ਬੋਲ ਪਾਉਂਦੇ ਹਾਂ।
ਜਿਹੜੀ ਆਪਾਂ ਹਵਾ ਛੱਡਦੇ ਹਾਂ, ਹਵਾ ਆਉਂਦੀ ਏ ਤੇ ਹਵਾ ਛੱਡਦੇ ਹਾਂ ਤਾਂ ਅਸੀਂ ਬੋਲ ਪਾਉਂਦੇ ਹਾਂ।
ਤੇ ਜੇਕਰ ਅਸੀਂ ਜੇਕਰ ਹਵਾ ਅੰਦ ਸਾਡੇ ਅੰਦਰ ਨਾ ਜਾਵੇ ਤਾਂ ਇਹ ਜੋ ਜਿਹਵਾ ਦਾ ਵਾਜਾ ਹੈ ਨਾ, ਇਹ ਵੱਜਣਾ ਬੰਦ ਹੋ ਜਾਵੇਗਾ।
ਜੇਕਰ ਅਸੀਂ ਜੇਕਰ ਹਵਾ ਸਾਡੇ ਅੰਦਰ ਨਾ ਜਾਵੇ ਤਾਂ ਇਹ ਜੋ ਜਿਹਵਾ ਦਾ ਵਾਜਾ ਹੈ ਨਾ, ਇਹ ਵੱਜਣਾ ਬੰਦ ਹੋ ਜਾਵੇਗਾ।
ਜੇਤਾ ਮੋਹ ਪ੍ਰੀਤ ਸਵਾਦ ਸਭਾ ਕਾਲਖ ਦਾਗਾ ਦਾਗ।
ਜੇਤਾ ਮੋਹ ਪ੍ਰੀਤ ਸਵਾਦ ਸਭਾ ਕਾਲਖ ਦਾਗ।
ਕਹਿੰਦੇ ਜਿਤਨਾ ਵੀ ਮਾਇਆ ਦਾ ਮੋਹ ਹੈ, ਦੁਨੀਆ ਦੀ ਪ੍ਰੀਤ ਹੈ, ਰਸਾਂ ਦੇ ਸਵਾਦ ਨੇ, ਇਹ ਸਾਰੇ ਮਨ ਵਿੱਚ ਵਿਕਾਰਾਂ ਦੀ ਕਾਲਖ ਹੀ ਪੈਦਾ ਕਰਦੇ ਹਨ, ਵਿਕਾਰਾਂ ਦੇ ਦਾਗ ਹੀ ਲਾਈ ਜਾਂਦੇ ਨੇ।
ਕਹਿੰਦੇ ਜਿਤਨਾ ਵੀ ਮਾਇਆ ਦਾ ਮੋਹ ਹੈ, ਦੁਨੀਆ ਦੀ ਪ੍ਰੀਤ ਹੈ, ਰਸਾਂ ਦੇ ਸਵਾਦ ਨੇ, ਇਹ ਸਾਰੇ ਮਨ ਵਿੱਚ ਵਿਕਾਰਾਂ ਦੀ ਕਾਲਖ ਹੀ ਪੈਦਾ ਕਰਦੇ ਹਨ, ਵਿਕਾਰਾਂ ਦੇ ਦਾਗ ਹੀ ਲਾਈ ਜਾਂਦੇ ਨੇ।
ਸਭਾ ਕਾਲਖ ਦਾਗਾ ਦਾਗ,
ਸਭਾ ਕਾਲਖ ਦਾਗਾ ਦਾਗ, ਦਾਗ ਦੋਸ ਮੋਹ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ।
ਦਾਗ ਦੋਸ ਮੋਹ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਕਹਿੰਦੇ ਨੇ
ਕਹਿੰਦੇ ਨੇ
ਉਸ ਪਰਮਾਤਮਾ ਵਾਹਿਗੁਰੂ ਦੇ ਸਿਮਰਨ ਤੋਂ ਬਿਨਾਂ, ਬਾਣੀ ਤੋਂ ਬਿਨਾਂ ਵਿਕਾਰਾਂ ਵਿੱਚ ਫਸ ਕੇ ਮਨੁੱਖ
ਉਸ ਪਰਮਾਤਮਾ ਵਾਹਿਗੁਰੂ ਦੇ ਸਿਮਰਨ ਤੋਂ ਬਿਨਾਂ, ਬਾਣੀ ਤੋਂ ਬਿਨਾਂ ਵਿਕਾਰਾਂ ਵਿੱਚ ਫਸ ਕੇ ਮਨੁੱਖ
ਦਾਗ ਆਪਣੇ ਮੱਥੇ ਤੇ ਲਾ ਕੇ ਚੱਲ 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 ਪੈਂਦਾ ਹੈ
ਦਾਗ ਆਪਣੇ ਮੱਥੇ ਤੇ ਲਾ ਕੇ ਚੱਲ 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 ਪੈਂਦਾ ਹੈ
ਤੇ ਪਰਮਾਤਮਾ ਦੀ ਹਜ਼ੂਰੀ ਵਿੱਚ, ਪਰਮਾਤਮਾ ਦੀ ਦਰਗਾਹ ਦਰਗਾਹ ਦੇ ਵਿੱਚ ਉਸ ਨੂੰ ਬੈਠਣ ਦੀ ਥਾਂ ਨਹੀਂ ਮਿਲਦੀ।
ਤੇ ਪਰਮਾਤਮਾ ਦੀ ਹਜ਼ੂਰੀ ਵਿੱਚ, ਪਰਮਾਤਮਾ ਦੀ ਦਰਗਾਹ ਦੇ ਵਿੱਚ ਉਸ ਨੂੰ ਬੈਠਣ ਦੀ ਥਾਂ ਨਹੀਂ ਮਿਲਦੀ।
ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ।
ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ।
ਕਹਿੰਦੇ ਨੇ ਪਰ ਹੇ ਜੀਵ ਜੇ
ਕਹਿੰਦੇ ਨੇ ਪਰ ਹੇ ਜੀਵ ਜੇ
ਪਰ ਇਹ ਜੀਵ ਦੇ ਵੱਸ ਨਹੀਂ,
ਪਰ ਇਹ ਜੀਵ ਦੇ ਵੱਸ ਨਹੀਂ,
ਤੇਰਾ ਨਾਮ ਸਿਮਰਨ
ਤੇਰਾ ਨਾਮ ਸਿਮਰਨ
ਤੇਰੀ ਮਿਹਰ ਨਾਲ ਹੀ ਮਿਲਦਾ ਏ।
ਤੇਰੀ ਮਿਹਰ ਨਾਲ ਹੀ ਮਿਲਦਾ ਹੈ।
ਕਰਮ ਮਿਲੇ, ਕਰਮਾਂ ਦੀ ਖੇਡਾਂ ਨੇ, ਕਰਮ ਹੋਵਣ ਨਾ, ਕਰਮ ਸਾਡੇ ਜਾਗਣ ਤਾਂ ਸਤਿਗੁਰ ਪਾਤਸ਼ਾਹ ਬਖਸ਼ਿਸ਼ ਵਰਤਾਉਂਦੇ ਨੇ
ਕਰਮ ਮਿਲੇ, ਕਰਮਾਂ ਦੀ ਖੇਡਾਂ ਨੇ, ਕਰਮ ਹੋਵਣ ਨਾ, ਕਰਮ ਸਾਡੇ ਜਾਗਣ ਤਾਂ ਸਤਿਗੁਰ ਪਾਤਸ਼ਾਹ ਬਖਸ਼ਿਸ਼ ਵਰਤਾਉਂਦੇ ਨੇ
ਕਿ ਸਾਨੂੰ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜ ਲੈਂਦੇ ਨੇ, ਸਾਡੇ ਕਰਮ ਚੰਗੇ ਹੋਣ।
ਕਿ ਸਾਨੂੰ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜ ਲੈਂਦੇ ਨੇ, ਸਾਡੇ ਕਰਮ ਚੰਗੇ ਹੋਣ।
ਕਹਿੰਦੇ ਕਰਮ ਮਿਲੇ ਆਖਣ ਤੇਰਾ ਨਾਉ, ਤੇ ਸਤਿਗੁਰ ਪਾਤਸ਼ਾਹ ਆਪ ਬਖਸ਼ਿਸ਼ ਵਰਤਾ ਕੇ ਨਾ ਸਾਨੂੰ ਫਿਰ
ਕਰਮ ਮਿਲੇ ਆਖਣ ਤੇਰਾ ਨਾਉ, ਸਤਿਗੁਰ ਪਾਤਸ਼ਾਹ ਆਪ ਬਖਸ਼ਿਸ਼ ਵਰਤਾ ਕੇ ਨਾ ਸਾਨੂੰ ਫਿਰ
ਪਰਮਾਤਮਾ ਵਾਹਿਗੁਰੂ ਦਾ ਸਿਮਰਨ, ਪਰਮਾਤਮਾ ਵਾਹਿਗੁਰੂ ਦੀ ਬਾਣੀ ਆਖਣ ਦਾ ਸਾਨੂੰ ਸੁਭਾਗਾ ਸਮਾਂ ਪ੍ਰਾਪਤ ਕਰਵਾਉਂਦੇ ਨੇ।
ਪਰਮਾਤਮਾ ਵਾਹਿਗੁਰੂ ਦਾ ਸਿਮਰਨ, ਪਰਮਾਤਮਾ ਵਾਹਿਗੁਰੂ ਦੀ ਬਾਣੀ ਆਖਣ ਦਾ ਸਾਨੂੰ ਸੁਭਾਗਾ ਸਮਾਂ ਪ੍ਰਾਪਤ ਕਰਵਾਉਂਦੇ ਨੇ।
ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ।
ਕਰਮ ਮਿਲੈ ਆਖਣ ਤੇਰਾ ਨਾਉ, ਚਿਤ ਲਗ ਤਰਣਾ ਹੋਰ ਨਹੀਂ ਥਾਉ।
ਕਿ ਜਿਹਦੇ ਨਾਲ ਲੱਗ ਕੇ, ਜਿਹਦੇ ਨਾਲ ਜੁੜਿਆ ਅਸੀਂ ਤਰਨਾ ਹੈ ਨਾ, ਹੋਰ ਦੂਸਰਾ ਨਹੀਂ, ਹੋਰ ਕੋਈ ਥਾਂ ਨਹੀਂ ਦੂਸਰਾ, ਕੇਵਲ ਤਾਂ ਕੇਵਲ ਸਤਿਗੁਰ ਦੀ ਬਾਣੀ ਹੈ
ਕਿ ਜਿਹਦੇ ਨਾਲ ਲੱਗ ਕੇ, ਜਿਹਦੇ ਨਾਲ ਜੁੜਿਆ ਅਸੀਂ ਤਰਨਾ ਹੈ ਨਾ, ਹੋਰ ਦੂਸਰਾ ਨਹੀਂ, ਹੋਰ ਕੋਈ ਥਾਂ ਨਹੀਂ ਦੂਸਰਾ, ਕੇਵਲ ਤਾਂ ਕੇਵਲ ਸਤਿਗੁਰੂ ਦੀ ਬਾਣੀ ਹੈ,
ਤੇ ਵਾਹਿਗੁਰੂ ਦਾ ਸਿਮਰਨ ਹੈ।
ਵਾਹਿਗੁਰੂ ਦਾ ਸਿਮਰਨ ਹੈ।
ਤੇ ਜੇ ਕੋ ਡੂਬੈ ਫਿਰ ਹੋਵੇ ਸਾਰ, ਨਾਨਕ ਸਾਚਾ ਸਰਬ ਦਾਤਾਰ।
ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ।
ਕਹਿੰਦੇ ਨੇ ਜੇ ਕੋਈ ਮਨੁੱਖ
ਕਹਿੰਦੇ ਨੇ ਜੇ ਕੋਈ ਮਨੁੱਖ
ਪ੍ਰਭੂ ਨੂੰ ਭੁਲਾ ਕੇ ਵਿਕਾਰਾਂ ਵਿੱਚ ਡੁੱਬਦਾ ਵੀ ਹੈ ਨਾ,
ਪ੍ਰਭੂ ਨੂੰ ਭੁਲਾ ਕੇ ਵਿਕਾਰਾਂ ਵਿੱਚ ਡੁੱਬਦਾ ਵੀ ਹੈ ਨਾ,
ਤੇ ਉਹ ਪ੍ਰਭੂ ਇਤਨਾ ਦਿਆਲੂ ਹੈ, ਇਤਨਾ ਕਿਰਪਾਲੂ ਹੈ ਕਿ ਫਿਰ ਵੀ ਉਹ ਆਪਣੀ ਸੇਵਕ ਦੀ ਸੰਭਾਲ ਕਰਦਾ ਹੈ।
ਤੇ ਉਹ ਪ੍ਰਭੂ ਇਤਨਾ ਦਿਆਲੂ ਹੈ, ਇਤਨਾ ਕਿਰਪਾਲੂ ਹੈ ਕਿ ਫਿਰ ਵੀ ਉਹ ਆਪਣੀ ਸੇਵਕ ਦੀ ਸੰਭਾਲ ਕਰਦਾ ਹੈ।
ਤੇ ਨਾਨਕ ਸਾਚਾ ਸਰਬ ਦਾਤਾਰ, ਤੇ ਉਹ ਦਾਤਾਰ, ਉਹ ਸੱਚਾ, ਉਹ ਪਰਮਾਤਮਾ ਵਾਹਿਗੁਰੂ ਜਿਹੜਾ ਹੈ ਨਾ, ਉਹ ਸਦਾ ਥਿਰ ਰਹਿਣ ਵਾਲਾ ਜਿਹੜਾ ਹੈ ਤੇ ਸਾਰੇ ਜੀਵਨ ਨੂੰ ਦਾਤਾ ਦੇਣ ਵਾਲਾ ਹੈ ਨਾ, ਉਹ ਆਪ ਰੱਖਿਆ ਕਰਦਾ ਹੈ।
ਨਾਨਕ ਸਾਚਾ ਸਰਬ ਦਾਤਾਰ। ਉਹ ਦਾਤਾਰ, ਉਹ ਸੱਚਾ, ਉਹ ਪਰਮਾਤਮਾ ਵਾਹਿਗੁਰੂ ਜਿਹੜਾ ਹੈ ਨਾ, ਉਹ ਸਦਾ ਥਿਰ ਰਹਿਣ ਵਾਲਾ ਜਿਹੜਾ ਹੈ ਤੇ ਸਾਰੇ ਜੀਵਨ ਨੂੰ ਦਾਤਾ ਦੇਣ ਵਾਲਾ ਹੈ ਨਾ, ਉਹ ਆਪ ਰੱਖਿਆ ਕਰਦਾ ਹੈ।
ਸੋ ਸਤਿਗੁਰੂ ਜੀ ਅੱਜ ਦੇ ਹੁਕਮ ਦੇ ਵਿੱਚ ਸਤਿਗੁਰੂ ਉਪਦੇਸ਼ ਬਖਸ਼ਿਸ਼ ਵਰਤਾਉਂਦੇ ਨੇ ਕਿ ਹੇ ਮਨੁੱਖ,
ਸੋ ਸਤਿਗੁਰੂ ਜੀ ਅੱਜ ਦੇ ਹੁਕਮ ਦੇ ਵਿੱਚ ਸਤਿਗੁਰੂ ਉਪਦੇਸ਼ ਬਖਸ਼ਿਸ਼ ਵਰਤਾਉਂਦੇ ਨੇ ਕਿ ਹੇ ਮਨੁੱਖ,
ਤੇਰਾ ਮਨ ਜਿਹੜਾ ਨਾ, ਤੇਰੀ ਜਿੰਦ ਜਿਹੜੀ ਏ, ਇਹ ਦਿਨ ਰਾਤ ਤਪਦੀ ਹੈ ਨਾ ਜਿਹੜੀ,
ਤੇਰਾ ਮਨ ਜਿਹੜਾ ਨਾ, ਤੇਰੀ ਜਿੰਦ ਜਿਹੜੀ ਏ, ਇਹ ਦਿਨ ਰਾਤ ਤਪਦੀ ਹੈ ਨਾ ਜਿਹੜੀ,
ਤਪਤ ਕੜਾਹ ਬੁਝ ਗਿਆ ਗੁਰ ਸੀਤਲ ਨਾਮ ਦਿਓ,
ਤਪਤ ਕੜਾਹ ਬੁਝ ਗਿਆ ਗੁਰ ਸੀਤਲ ਨਾਮ ਦਿਓ,
ਤੇ ਤਾਂ ਹੀ ਬੁੱਝ ਸਕਦੀ ਏ ਇਹ ਤੇਰੀ ਜਿੰਦ ਜਿਹੜੀ ਜਿਹੜੀ ਤਪਦੀ ਹੈ ਨਾ, ਦਿਨ ਰਾਤ ਤਪਦੀ ਏ,
ਤੇ ਤਾਂ ਹੀ ਬੁੱਝ ਸਕਦੀ ਏ ਤੇਰੀ ਜਿੰਦ ਜਿਹੜੀ ਜਿਹੜੀ ਤਪਦੀ ਹੈ ਨਾ, ਦਿਨ ਰਾਤ ਤਪਦੀ ਏ,
ਤੇ ਤਾਂ ਹੀ ਠਰ ਸਕਦੀ ਏ ਜਦੋਂ ਅਸੀਂ ਸੀਤਲ ਨਾਮ ਦੇ ਨਾਲ ਸਾਂਝ ਪਾ ਲੈਂਦੇ ਹਾਂ।
ਤੇ ਤਾਂ ਹੀ ਠਰ ਸਕਦੀ ਏ ਜਦੋਂ ਅਸੀਂ ਸੀਤਲ ਨਾਮ ਦੇ ਨਾਲ ਸਾਂਝ ਪਾ ਲੈਂਦੇ ਹਾਂ।
ਸੀਤਲ
ਸੀਤਲ
ਪਰਮਾਤਮਾ ਵਾਹਿਗੁਰੂ ਦੇ ਨਾਮ ਦੇ ਨਾਲ ਸਾਂਝ ਪਾ ਲੈਂਦੇ ਨਾ, ਫਿਰ ਸਾਡਾ ਮਨ ਸੀਤਲ ਹੁੰਦਾ ਹੈ।
ਪਰਮਾਤਮਾ ਵਾਹਿਗੁਰੂ ਦੇ ਨਾਮ ਦੇ ਨਾਲ ਸਾਂਝ ਪਾ ਲੈਂਦੇ ਨਾ, ਫਿਰ ਸਾਡਾ ਮਨ ਸੀਤਲ ਹੁੰਦਾ ਹੈ।
ਤੇ ਗੁਰਮੁਖੋ ਪਿਆਰਿਓ, ਬਾਣੀ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ ਕਿ
ਗੁਰਮੁਖੋ ਪਿਆਰਿਓ, ਬਾਣੀ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ ਕਿ
ਭਾਵੇਂ ਚੰਦਨ ਦੀ ਲੱਕੜ ਜਿਹੜੀ ਹੈ ਨਾ ਕਿਤਨੀ ਵੀ ਠੰਡੀ ਹੋਵੇ, ਉਹਦੇ ਕੋਲ ਕਈ ਜਾਨਵਰ ਆਣ ਕੇ, ਪੰਛੀ ਆਣ ਕੇ ਰੁਕਦੇ ਨੇ।
ਭਾਵੇਂ ਚੰਦਨ ਦੀ ਲੱਕੜ ਜਿਹੜੀ ਹੈ ਨਾ ਕਿਤਨੀ ਵੀ ਠੰਡੀ ਹੋਵੇ, ਉਹਦੇ ਕੋਲ ਕਈ ਜਾਨਵਰ ਆਣ ਕੇ, ਪੰਛੀ ਆਣ ਕੇ ਰੁਕਦੇ ਨੇ।
ਗਰਮੀ ਦੇ ਵਿੱਚ ਕਿਤੇ ਉਹ ਠੰਡ ਨਹੀਂ ਮਿਲਦੀ ਨਾ, ਚੰਦਨ ਦੀ ਰੁੱਖ ਦੇ ਕੋਲ ਆਣ ਕੇ ਬਹਿੰਦੇ ਨੇ ਉਹ ਚੰਦਨ ਰੁੱਖ।
ਗਰਮੀ ਦੇ ਵਿੱਚ ਕਿਤੇ ਉਹ ਠੰਡ ਨਹੀਂ ਮਿਲਦੀ ਨਾ, ਚੰਦਨ ਦੀ ਰੁੱਖ ਦੇ ਕੋਲ ਆਣ ਕੇ ਬਹਿੰਦੇ ਨੇ। ਚੰਦਨ ਰੁੱਖ ਤੇ ਫਿਰ ਸਰਦੀ ਦੀ ਰੁੱਤ ਵੀ ਕਹਿੰਦੇ ਨੇ ਬੜੀ ਠੰਡੀ ਹੁੰਦੀ ਏ।
ਤੇ ਫਿਰ ਸਰਦੀ ਦੀ ਰੁੱਤ ਵੀ ਕਹਿੰਦੇ ਨੇ ਬੜੀ ਠੰਡੀ ਹੁੰਦੀ ਏ। ਤੇ ਸਤਿਗੁਰੂ ਜੀ ਬਾਣੀ ਵਿੱਚ ਫਰਮਾਉਂਦੇ ਨੇ,
ਸਤਿਗੁਰੂ ਜੀ ਬਾਣੀ ਵਿੱਚ ਫਰਮਾਉਂਦੇ ਨੇ,
ਕਹਿੰਦੇ ਨਾ ਸਰਦ ਰੁੱਤ ਮੂਲ ਨ ਮਿਟੀ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ।
ਕਹਿੰਦੇ ਨ ਸਰਦ ਰੁੱਤ ਮੂਲ ਨ ਮਿਟੀ ਘਾਮ, ਸੀਤਲ ਥੀਵੈ ਨਾਨਕਾ ਹਰ ਨਾਮ।
ਕਹਿੰਦੇ ਨੇ
ਕਹਿੰਦੇ ਨੇ
ਉਹ ਚੰਦਰਮਾ ਦੀ, ਚੰਦਰਮਾ ਨੂੰ ਕਿਹਾ ਜਾਂਦਾ ਬੜਾ ਠੰਡਾ ਏ, ਚੰਦਨ ਦੀ ਰੁੱਖ ਨੂੰ ਕਿਹਾ ਜਾਂਦਾ ਏ ਬੜਾ ਠੰਡਾ ਏ, ਤੇ ਸਰਦੀ ਦੀ ਰੁੱਤ ਨੂੰ ਵੀ ਕਹਿੰਦੇ ਨੇ ਬੜਾ ਠੰਡੀ ਏ।
ਚੰਦਰਮਾ ਚੰਦਰਮਾ ਨੂੰ ਕਿਹਾ ਜਾਂਦਾ ਬੜਾ ਠੰਡਾ ਏ, ਚੰਦਨ ਦੀ ਰੁੱਖ ਨੂੰ ਕਿਹਾ ਜਾਂਦਾ ਏ ਬੜਾ ਠੰਡਾ ਏ, ਤੇ ਸਰਦੀ ਦੀ ਰੁੱਤ ਨੂੰ ਵੀ ਕਹਿੰਦੇ ਨੇ ਬੜਾ ਠੰਡੀ ਏ।
ਪਰ ਸਤਿਗੁਰੂ ਜੀ ਫਰਮਾਉਂਦੇ ਨੇ ਕਿ
ਪਰ ਸਤਿਗੁਰੂ ਜੀ ਫਰਮਾਉਂਦੇ ਨੇ ਕਿ
ਤੇ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਪਰਮਾਤਮਾ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਠੰਡਾ ਕੋਈ ਨਹੀਂ, ਕੁਝ ਨਹੀਂ ਠੰਡਾ ਹੋਰ, ਕੇਵਲ ਤਾਂ ਕੇਵਲ ਸਤਿਗੁਰ ਦਾ ਨਾਮ ਹੀ ਠੰਡਾ ਏ।
ਸਤਿਗੁਰੂ ਜੀ ਫਰਮਾਉਂਦੇ ਨੇ ਕਿ ਪਰਮਾਤਮਾ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਠੰਡਾ ਕੋਈ ਨਹੀਂ, ਕੁਝ ਨਹੀਂ ਠੰਡਾ ਹੋ, ਕੇਵਲ ਤਾਂ ਕੇਵਲ ਸਤਿਗੁਰ ਦਾ ਨਾਮ ਹੀ ਠੰਡਾ ਏ, ਤੇਰੇ ਮਨ ਨੂੰ ਠੰਡਾ ਕਰ ਸਕਦਾ ਏ, ਤੇਰੇ ਮਨ ਨੂੰ ਸੀਤਲ ਬਣਾ ਸਕਦਾ ਏ।
ਤੇਰੇ ਮਨ ਨੂੰ ਠੰਡਾ ਕਰ ਸਕਦਾ ਏ, ਤੇਰੇ ਮਨ ਨੂੰ ਸੀਤਲ ਬਣਾ ਸਕਦਾ ਏ। ਤੇ ਤਪਤ ਕੜਾਹ ਬੁਝ ਗਿਆ,
ਤਪਤ ਕੜਾਹਾ ਬੁਝ ਗਿਆ,
ਇਹ ਮਨ ਇੱਕ ਤਪਤ ਕੜਾਹੇ ਵਾਂਗ ਏ।
ਇਹ ਮਨ ਤਪਤ ਕੜਾਹੇ ਵਾਂਗ ਏ।
ਤਪਤ ਕੜਾਹ ਬੁਝ ਗਿਆ ਗੁਰ ਸੀਤਲ ਨਾਮ ਦਿਓ।
ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦੀਓ।
ਜਦੋਂ ਸੀਤਲ ਨਾਮ ਅੰਦਰ ਵਸਦਾ ਏ ਨਾ, ਸਭ ਕੜਾਹੇ ਬੁਝ ਜਾਂਦੇ ਨੇ, ਤਪਸ ਸਾਰੀ ਖਤਮ ਹੋ ਜਾਂਦੀ ਏ ਜਦੋਂ ਸਤਿਗੁਰ ਦੇ ਉਪਦੇਸ਼ ਨੂੰ ਹਿਰਦੇ ਅੰਦਰ ਆਪਾਂ ਵਸਾ ਲੈਂਦੇ ਹਾਂ।
ਜਦੋਂ ਸੀਤਲ ਨਾਮ ਅੰਦਰ ਵਸਦਾ ਹੈ ਨਾ, ਸਭ ਕੜਾਹੇ ਬੁਝ ਜਾਂਦੇ ਨੇ, ਤਪਸ ਸਾਰੀ ਖਤਮ ਹੋ ਜਾਂਦੀ ਹੈ ਜਦੋਂ ਸਤਿਗੁਰ ਦੇ ਉਪਦੇਸ਼ ਨੂੰ ਹਿਰਦੇ ਅੰਦਰ ਆਪਾਂ ਵਸਾ ਲੈਂਦੇ ਹਾਂ।
ਤੇ ਗੁਰਮੁਖੋ ਪਿਆਰਿਓ, ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਨਾ ਬਾਹਰੀ ਤੌਰ ਦੇ ਕਿਤਨੇ ਸੇਕ ਦੇ ਵਿੱਚ ਰੱਖਿਆ ਗਿਆ।
ਗੁਰਮੁਖੋ ਪਿਆਰਿਓ, ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਨਾ ਬਾਹਰੀ ਤੌਰ ਦੇ ਕਿਤਨੇ ਸੇਕ ਦੇ ਵਿੱਚ ਰੱਖਿਆ ਗਿਆ।
ਜੇਠ ਮਹੀਨੇ ਦੀ ਰੁੱਤ, ਅੱਤ ਦੀ ਗਰਮੀ,
ਜੇਠ ਮਹੀਨੇ ਦੀ ਰੁੱਤ, ਅੱਤ ਦੀ ਗਰਮੀ,
ਸੀਸ ਦੇ ਉੱਪਰ ਰੇਤਾ ਪਾਇਆ ਗਿਆ,
ਸੀਸ ਦੇ ਉੱਪਰ ਰੇਤਾ ਪਾਇਆ ਗਿਆ,
ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ, ਤਤੀ ਤਵੀ ਤੇ ਬਿਠਾਇਆ ਗਿਆ।
ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ, ਤਤੀ ਤਵੀ ਤੇ ਬਿਠਾਇਆ ਗਿਆ।
ਤੇ ਗੁਰਮੁਖੋ ਪਿਆਰਿਓ,
ਗੁਰਮੁਖੋ ਪਿਆਰਿਓ,
ਇਤਨੀ ਤਪਸ਼ ਹੋਣ ਦੇ ਬਾਵਜੂਦ ਵੀ ਅੱਗ ਬਲਦੀ ਪਈ ਏ, ਗਰਮ ਰੇਤਾ ਪੈ ਰਿਹਾ ਏ, ਦੇਗ ਦੇ ਵਿੱਚ ਪਾਣੀ ਉਬਾਲੇ ਖਾ ਰਿਹਾ ਏ, ਤੇ ਪਰ ਸਤਿਗੁਰ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਫਿਰ ਵੀ ਮਨ ਦੇ ਵਿੱਚ ਸੀਤਲਤਾ ਏ, ਫਿਰ ਵੀ ਇੱਕਦਮ ਠੰਡੇ ਨੇ,
ਇਤਨੀ ਤਪਸ਼ ਹੋਣ ਦੇ ਬਾਵਜੂਦ ਵੀ ਅੱਗ ਬਲਦੀ ਪਈ ਏ, ਗਰਮ ਰੇਤਾ ਪੈ ਰਿਹਾ ਏ, ਦੇਗ ਦੇ ਵਿੱਚ ਪਾਣੀ ਉਬਾਲੇ ਖਾ ਰਿਹਾ ਏ, ਤੇ ਪਰ ਸਤਿਗੁਰ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਫਿਰ ਵੀ ਮਨ ਦੇ ਵਿੱਚ ਸੀਤਲਤਾ ਏ, ਫਿਰ ਵੀ ਇੱਕਦਮ ਠੰਡੇ ਨੇ,
ਇੱਕਦਮ ਠੰਡੇ ਨੇ।
ਇੱਕਦਮ ਠੰਡੇ ਨੇ।
ਤੇ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਜੀਉ ਤਪਤ ਹੈ ਬਾਰੋ ਬਾਰ, ਹੈ ਮਨੁੱਖ ਤੂੰ ਤਪਦਾ ਪਿਆ ਏ।
ਸਤਿਗੁਰੂ ਜੀ ਫਰਮਾਉਂਦੇ ਨੇ ਕਿ ਜੀਉ ਤਪਤ ਹੈ ਬਾਰੋ ਬਾਰ, ਹੈ ਮਨੁੱਖ ਤੂੰ ਤਪਦਾ ਪਿਆ ਹੈ।
ਗੁਰੂ ਅਰਜਨ ਦੇਵ ਮਹਾਰਾਜ ਤਤੀ ਤਵੀ ਤੇ ਬੈਠ ਕੇ ਵੀ ਠੰਡ ਵਰਤਾਉਂਦੇ ਨੇ, ਠੰਡੇ ਨੇ।
ਗੁਰੂ ਅਰਜਨ ਦੇਵ ਮਹਾਰਾਜ ਤਤੀ ਤਵੀ ਤੇ ਬੈਠ ਕੇ ਵੀ ਠੰਡ ਵਰਤਾਉਂਦੇ ਨੇ, ਠੰਡੇ ਨੇ।
ਤੇ ਬਾਕੀ ਜ਼ਾਲਮ ਜਿਹੜੇ ਜਹਾਂਗੀਰ ਵਰਗੇ,
ਬਾਕੀ ਜ਼ਾਲਮ ਜਿਹੜੇ ਜਹਾਂਗੀਰ ਵਰਗੇ,
ਚੰਦੂ ਵਰਗੇ, ਮੁਰਤਜ਼ਾ ਖਾਂ ਵਰਗੇ
ਚੰਦੂ ਵਰਗੇ, ਮੁਰਤਜ਼ਾ ਖਾਂ ਵਰਗੇ
ਤਪਦੇ ਪਏ ਨੇ, ਅੱਗ ਤਪਦੀ ਪਈ ਹੈ, ਤਤੀ ਤਵੀ ਤਪਦੀ ਪਈ ਹੈ।
ਤਪਦੇ ਪਏ ਨੇ, ਅੱਗ ਤਪਦੀ ਪਈ ਹੈ, ਤਤੀ ਤਵੀ ਤਪਦੀ ਪਈ ਹੈ।
ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇੱਕਦਮ ਠੰਡੇ ਨੇ, ਇੱਕਦਮ ਸ਼ਾਂਤ ਨੇ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇੱਕਦਮ ਠੰਡੇ ਨੇ, ਇੱਕਦਮ ਸ਼ਾਂਤ ਨੇ।
ਤੇ ਗੁਰਮੁਖੋ ਪਿਆਰਿਓ, ਸਤਿਗੁਰੂ ਜੀ ਨੇ ਅੱਜ ਦੇ ਹੁਕਮ ਦੇ ਵਿੱਚ ਸਾਨੂੰ ਇਹੀ ਉਪਦੇਸ਼ ਦਿੱਤਾ ਹੈ ਕਿ ਭਾਈ ਤੇਰੇ ਅੰਦਰ ਜਿਹੜੀ ਤਪਸ਼ ਹੈ ਨਾ, ਤੇਰੇ ਅੰਦਰ ਦੀ ਅੱਗ,
ਗੁਰਮੁਖੋ ਪਿਆਰਿਓ, ਸਤਿਗੁਰੂ ਜੀ ਨੇ ਅੱਜ ਦੇ ਹੁਕਮ ਦੇ ਵਿੱਚ ਸਾਨੂੰ ਇਹੀ ਉਪਦੇਸ਼ ਦਿੱਤਾ ਹੈ ਕਿ ਭਾਈ ਤੇਰੇ ਅੰਦਰ ਜਿਹੜੀ ਤਪਸ਼ ਹੈ ਨਾ, ਤੇਰੇ ਅੰਦਰ ਦੀ ਅੱਗ,
ਇਹ ਸਤਿਗੁਰ ਦੇ ਨਾਮ ਤੋਂ ਬਿਨਾਂ ਨਹੀਂ ਬੁਝਣੀ,
ਇਹ ਸਤਿਗੁਰ ਦੇ ਨਾਮ ਤੋਂ ਬਿਨਾਂ ਨਹੀਂ ਬੁਝਣੀ,
ਕਿਉਂਕਿ ਅਸਾੜ ਤਪੰਦਾ ਤਿਸ ਲੱਗੇ, ਹਰ ਨਾਹੁ ਨ ਜਿੰਨਾ ਪਾਸ।
ਕਿਉਂਕਿ ਅਸਾੜ ਤਪੰਦਾ ਤਿਸ ਲੱਗੇ, ਹਰ ਨਾਹੁ ਨ ਜਿਨਾ ਪਾਸ।
ਜਗ ਜੀਵਨ ਪੁਰਖ ਵਿਸਾਰ ਕੈ ਮਾਨਸ ਸੰਦੀ ਆਸ।
ਜਗ ਜੀਵਨ ਪੁਰਖ ਵਿਸਾਰ ਕੈ ਮਾਨਸ ਆਸ।
ਕਹਿੰਦੇ ਨੇ ਸਤਿਗੁਰੂ ਜੀ ਬਾਣੀ ਵਿੱਚ ਫਰਮਾਉਂਦੇ ਨੇ
ਕਹਿੰਦੇ ਨੇ ਸਤਿਗੁਰੂ ਜੀ ਬਾਣੀ ਵਿੱਚ ਫਰਮਾਉਂਦੇ ਨੇ
ਕਿ ਅਸਾੜ ਤਪੰਦਾ ਤਿਸ ਲੱਗੇ,
ਕਿ ਅਸਾੜ ਤਪੰਦਾ ਤਿਸ ਲੱਗੇ,
ਕਿ ਹਾੜ ਦਾ ਮਹੀਨਾ ਜਿਹੜਾ ਨਾ ਬੜਾ ਤਪਸ਼ ਵਾਲਾ ਗਿਣਿਆ ਜਾਂਦਾ ਏ।
ਕਿ ਹਾੜ ਦਾ ਮਹੀਨਾ ਜਿਹੜਾ ਨਾ ਬੜਾ ਤਪਸ਼ ਵਾਲਾ ਗਿਣਿਆ ਜਾਂਦਾ ਹੈ।
ਜੇਠ ਹਾੜ ਦਾ ਮਹੀਨਾ ਬੜਾ ਤਪਸ਼ ਵਾਲਾ ਗਿਣਿਆ ਜਾਂਦਾ ਹੈ ਕਿ ਬੜਾ ਅੱਗ ਵਰ ਰਹੀ ਹੁੰਦੀ ਹੈ ਕਹਿ ਲਓ।
ਜੇਠ ਹਾੜ ਦਾ ਮਹੀਨਾ ਬੜਾ ਤਪਸ਼ ਵਾਲਾ ਗਿਣਿਆ ਜਾਂਦਾ ਹੈ ਕਿ ਬੜਾ ਅੱਗ ਵਰ ਰਹੀ ਹੁੰਦੀ ਹੈ ਕਹਿ ਲਓ।
ਅਸਾੜ ਤਪੰਦਾ ਤਿਸ ਲਗੇ ਹਰਿ ਨਾਹੁ ਨ ਜਿੰਨਾ ਪਾਸ।
ਅਸਾੜ ਤਪੰਦਾ ਤਿਸ ਲਗੇ ਹਰਿ ਨਾਹੁ ਨ ਜਿਨਾ ਪਾਸ।
ਕਹਿੰਦੇ ਨੇ
ਕਹਿੰਦੇ ਨੇ
ਉਹ ਪਰਮਾਤਮਾ ਵਾਹਿਗੁਰੂ ਦਾ ਪਿਆਰ ਨਹੀਂ ਜਿਨ੍ਹਾਂ ਅੰਦਰ, ਉਹ ਇਸ ਤਰ੍ਹਾਂ ਤਪਦੇ ਨੇ, ਇਸ ਤਰ੍ਹਾਂ ਤਪਦੇ ਰਹਿੰਦੇ ਨੇ ਜਿਸ ਤਰ੍ਹਾਂ ਹਾੜ ਦੇ ਮਹੀਨੇ ਦੀ ਤਪਸ਼ ਹੁੰਦੀ ਹੈ।
ਉਹ ਪਰਮਾਤਮਾ ਵਾਹਿਗੁਰੂ ਦਾ ਪਿਆਰ ਨਹੀਂ ਜਿਨ੍ਹਾਂ ਅੰਦਰ, ਉਹ ਇਸ ਤਰ੍ਹਾਂ ਤਪਦੇ ਨੇ, ਇਸ ਤਰ੍ਹਾਂ ਤਪਦੇ ਰਹਿੰਦੇ ਨੇ ਜਿਸ ਤਰ੍ਹਾਂ ਹਾੜ ਦੇ ਮਹੀਨੇ ਦੀ ਤਪਸ਼ ਹੁੰਦੀ ਹੈ।
ਉਹ ਕਿਉਂ ਤਪਦੇ ਨੇ?
ਉਹ ਕਿਉਂ ਤਪਦੇ ਨੇ?
ਅਗਲੀ ਪੰਕਤੀ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਜਗ ਜੀਵਨ ਪੁਰਖ ਵਿਸਾਰ ਕੈ।
ਅਗਲੀ ਪੰਕਤੀ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਜਗ ਜੀਵਨ ਪੁਰਖ ਵਿਸਾਰ ਕੈ।
ਉਹ ਪਰਮਾਤਮਾ ਵਾਹਿਗੁਰੂ ਨੂੰ ਵਿਸਾਰ ਕੇ, ਜਗ ਜੀਵਨ ਨੂੰ ਵਿਸਾਰ ਕੇ ਮਾਨਸ ਸੰਧੀ ਆਸ, ਇਹ ਮਾਨਸਾਂ ਦੇ ਨਾਲ ਸੰਧੀ ਪਾ ਕੇ ਬੈਠ ਗਿਆ।
ਉਹ ਪਰਮਾਤਮਾ ਵਾਹਿਗੁਰੂ ਨੂੰ ਵਿਸਾਰ ਕੇ, ਜਗ ਜੀਵਨ ਨੂੰ ਵਿਸਾਰ ਕੇ ਮਾਨਸ ਸੰਧੀ ਆਸ, ਇਹ ਮਾਨਸਾਂ ਦੇ ਨਾਲ ਸੰਧੀ ਪਾ ਕੇ ਬੈਠ ਗਏ।
ਸੰਧੀ ਤਾਂ ਪਾਉਣੀ ਸੀ ਉਸ ਰੱਬ ਦੇ ਨਾਲ, ਉਸ ਪਰਮਾਤਮਾ ਦੇ ਨਾਲ।
ਸੰਧੀ ਤਾਂ ਪਾਉਣੀ ਸੀ ਉਸ ਰੱਬ ਦੇ ਨਾਲ, ਉਸ ਪਰਮਾਤਮਾ ਦੇ ਨਾਲ।
ਤੇ ਸਤਿਗੁਰੂ ਜੀ ਸਾਨੂੰ ਇਹੀ ਅੱਜ ਦੇ ਉਪਦੇਸ਼, ਅੱਜ ਦੇ ਹੁਕਮ ਦੇ ਵਿੱਚ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਹੇ ਮਨੁੱਖ,
ਤੇ ਸਤਿਗੁਰੂ ਜੀ ਸਾਨੂੰ ਇਹੀ ਅੱਜ ਦੇ ਉਪਦੇਸ਼, ਅੱਜ ਦੇ ਹੁਕਮ ਦੇ ਵਿੱਚ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਹੇ ਮਨੁੱਖ,
ਇਸ ਮਨ ਨੂੰ, ਇਸ ਹਿਰਦੇ ਨੂੰ ਤਪਦੀ ਹੋਈ, ਤਪਦੇ ਹੋਏ ਮਨ ਨੂੰ
ਇਸ ਮਨ ਨੂੰ, ਇਸ ਹਿਰਦੇ ਨੂੰ ਤਪਦੀ ਹੋਈ, ਤਪਦੇ ਹੋਏ ਮਨ ਨੂੰ
ਵਿਕਾਰਾਂ ਤੋਂ ਮੁਕਤੀ ਪਵਾ, ਮੁਕਤੀ ਤੋਂ ਪਾ, ਵਿਕਾਰਾਂ ਤੋਂ ਮੁਕਤੀ ਪਾ।
ਵਿਕਾਰਾਂ ਤੋਂ ਮੁਕਤੀ ਪਵਾ, ਮੁਕਤੀ ਤੋਂ ਪਾ, ਵਿਕਾਰਾਂ ਤੋਂ ਮੁਕਤੀ ਪਾ।
ਤੇ ਗੁਰ ਸੀਤਲ ਨਾਮ ਦੀਓ, ਗੁਰੂ ਦੇ ਸੀਤਲ ਨਾਮ ਨੂੰ ਨਾ ਆਪਣੇ ਹਿਰਦੇ ਅੰਦਰ ਵਸਾ, ਕਿਉਂਕਿ ਜੈ ਤਨ ਬਾਣੀ ਵਿਸਰ ਜਾਏ।
ਗੁਰੂ ਸੀਤਲ ਨਾਮ ਦੀਓ, ਗੁਰੂ ਦੇ ਸੀਤਲ ਨਾਮ ਨੂੰ ਨਾ ਆਪਣੇ ਹਿਰਦੇ ਅੰਦਰ ਵਸਾ, ਕਿਉਂਕਿ ਜੈ ਤਨ ਬਾਣੀ ਵਿਸਰ ਜਾਏ।
ਜੇਕਰ ਬਾਣੀ ਤੋਂ ਦੂਰ ਹੈ ਨਾ ਤੂੰ, ਤੇਰੇ ਅੰਦਰੋਂ ਇਹ ਤਪਸ ਕਦੀ ਖਤਮ ਨਹੀਂ ਹੋ ਸਕਦੀ ਜਿਤਨਾ ਚਿਰ ਤੂੰ ਬਾਣੀ ਦੇ ਨਾਲ ਨਹੀਂ ਜੁੜਦਾ।
ਜੇਕਰ ਬਾਣੀ ਤੋਂ ਦੂਰ ਹੈ ਨਾ ਤੂੰ, ਤੇਰੇ ਅੰਦਰੋਂ ਇਹ ਤਪਸ ਕਦੀ ਖਤਮ ਨਹੀਂ ਹੋ ਸਕਦੀ ਜਿਤਨਾ ਚਿਰ ਤੂੰ ਬਾਣੀ ਦੇ ਨਾਲ ਨਹੀਂ ਜੁੜਦਾ।
ਸੋ ਗੁਰੂਮੁਖ ਪਿਆਰਿਓ, ਸਤਿਗੁਰੂ ਜੀ ਨੇ ਮਿਹਰਾਂ ਕੀਤੀਆਂ ਨੇ ਜੋ ਅਸਾਂ ਸਭ ਨੂੰ ਅੰਮ੍ਰਿਤ ਵੇਲੇ ਦੀ ਸੰਗਤ ਬਖਸ਼ੀ ਹੈ।
ਸੋ ਗੁਰੂ ਪਿਆਰਿਓ, ਸਤਿਗੁਰੂ ਜੀ ਨੇ ਮਿਹਰਾਂ ਕੀਤੀਆਂ ਨੇ ਜੋ ਅਸਾਂ ਸਭ ਨੂੰ ਅੰਮ੍ਰਿਤ ਵੇਲੇ ਦੀ ਸੰਗਤ ਬਖਸ਼ੀ ਹੈ।
ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਨਾਮ ਬਾਣੀ ਦੇ ਨਾਲ ਪਿਆਰ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ।
ਸਤਿਗੁਰੂ ਜੀ ਕਿਰਪਾ ਕਰਨ ਇਸੇ ਤਰ੍ਹਾਂ ਨਾਮ ਬਾਣੀ ਦੇ ਨਾਲ ਪਿਆਰ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਚੜ੍ਹਦੀ ਕਲਾ।
ਸੋ।